ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ ਕਿਵੇਂ, ਠੀਕ ਠਾਕ ਹੋ ਜੀ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਆ ਕਰੋ। ਅੱਜ ਆਪਾਂ ਲੈ ਕੇ ਆਏਂਗੇ ਭੈਣਾਂ ਦੀ ਡਿਮਾਂਡ ਤੇ ਬਹੁਤ ਜ਼ਿਆਦਾ ਸੋਹਣੇ ਸੂਟ, ਤੇ ਤੁਸੀਂ ਵੀਡੀਓ ਨਾਲ ਅੱਗੇ ਜੁੜੇ ਰਹਿਓ, ਦੇਖਿਓ ਵੀ ਕਿੱਦਾਂ ਦੀ ਕਲੈਕਸ਼ਨ ਹੈਗੀ। ਜੇ ਤੁਹਾਨੂੰ ਪਸੰਦ ਆਈ ਤਾਂ ਕਮੈਂਟ ਜਰੂਰ ਕਰਿਓ ਤੇ ਵੀਡੀਓ ਨੂੰ ਸ਼ੇਅਰ ਜਰੂਰ ਕਰਿਆ ਕਰੋ। ਕਿਸੇ ਵੀ ਤਰ੍ਹਾਂ ਤੁਸੀਂ ਸੂਟ ਰੈਡੀ ਕਰਵਾਉਣਾ ਚਾਹੁੰਦੇ ਹੋਗੇ ਤਾਂ ਤੁਸੀਂ ਆਪਣੇ ਕੋਲੋਂ ਜਰੂਰ ਕਰਵਾ ਸਕਦੇ ਹੋਗੇ। ਆਪਣੇ ਕੋਲੇ ਹਰ ਤਰ੍ਹਾਂ ਦੇ ਵਰਕਰ ਅਵੇਲੇਬਲ ਹੈਗੇ ਨੇਗੇ। ਤੁਸੀਂ ਪਾਰਟੀ ਵੇਅਰ ਸੂਟ ਰੈਡੀ ਕਰਵਾ ਸਕਦੇ ਹੋਗੇ, ਮਸ਼ੀਨ ਵਰਕ ਜਿੱਦਾਂ ਦਾ ਵੀ ਤੁਸੀਂ ਰੈਡੀ ਕਰਵਾਉਣਾ ਚਾਹੁੰਦੇ ਹੋ, ਪਿਕ ਸ਼ੇਅਰ ਕਰ ਸਕਦੇ ਹੋਗੇ, ਜਾਂ ਫਿਰ ਆਪਣੇ ਡਿਜ਼ਾਈਨ ਹੁੰਦੇ ਨੇ ਵੀਡੀਓ 'ਚ ਪਾਏ ਹੋਏ, ਤਾਂ ਤੁਸੀਂ ਉਹ ਵੀ ਆਪਾਂ ਨੂੰ ਸਕਰੀਨਸ਼ਾਟ ਭੇਜ ਕੇ ਪ੍ਰਾਈਸ ਪੁੱਛ ਕੇ ਤਾਂ ਸੂਟ ਰੈਡੀ ਕਰਵਾ ਸਕਦੇ ਹੋ। ਚਲੋ ਜੀ, ਆਪਾਂ ਵੀਡੀਓ ਸਟਾਰਟ ਕਰ ਦਿਆਂਗੇ। ਇੱਕ ਆਪਾਂ ਅੱਜ ਮਾਰਨਿੰਗ ਵੀਡੀਓ ਪਾਈ ਸੀਗੀ ਵਰਕ ਵਾਲੇ ਸੂਟਾਂ ਦੀ, ਜਿਹੜੀਆਂ ਭੈਣਾਂ ਨੇ ਨਹੀਂ ਦੇਖੀ ਹੈਗੀ ਉਹਦੇ ਵਿੱਚੋਂ ਕਾਫੀ ਵਧੀਆ ਰਿਸਪੌਂਸ ਆਇਆ, ਭੈਣਾਂ ਨੇ ਬਹੁਤ ਵਧੀਆ ਹਨਾ ਰਿਸਪੌਂਸ ਦਿੱਤਾ ਤੇ ਆਰਡਰ ਵੀ ਕਾਫੀ ਆਏ ਨੇਗੇ ਵਰਕ ਵਾਲੇ ਸੂਟਾਂ ਦੇ ਅੱਜ। ਤੇ ਜਿਹੜੀ ਜਿਹੜੀਆਂ ਭੈਣਾਂ ਨੇ ਨਹੀਂ ਦੇਖੀ ਹੈਗੀ ਵੀਡੀਓ ਤਾਂ ਉਹ ਤੁਸੀਂ ਜ਼ਰੂਰ ਹਨਾ, ਅੱਜ ਹੀ ਵੀਡੀਓ ਪਾਈ ਹੈਗੀ, ਮਾਰਨਿੰਗ ਟਾਈਮ ਪਾਈ ਸੀਗੀ, ਤਾਂ ਤੁਸੀਂ ਜ਼ਰੂਰ ਉਹ ਵੀਡੀਓ ਚੈੱਕ ਕਰ ਸਕਦੇ ਹੋਗੇ। ਚਲੋ ਜੀ, ਆਪਾਂ ਸੂਟ ਦਿਖਾਉਣੇ ਸਟਾਰਟ ਕਰ ਦਿਆਂਗੇ। ਸਭ ਤੋਂ ਪਹਿਲਾਂ ਹੈਗੇ ਨੇਗੇ ਆਪਣੇ ਕੋਲੇ ਮੋਡਾਲ ਦੇ ਸੂਟ ਨੇਗੇ, ਕਾਫੀ ਜ਼ਿਆਦਾ ਸੋਹਣੇ ਸੂਟ ਨੇਗੇ। ਇਹ ਤੇ ਤੁਸੀਂ ਲਾਈਨਿੰਗ ਲੱਗੂਗੀ, ਰਾਮਟੈਕਸ ਦੀ ਮੋਡਾਲ ਹੈ, ਤੁਸੀਂ ਚੈੱਕ ਕਰ ਸਕਦੇ ਹੋਗੇ, ਸਟੈਂਪ ਲੱਗੀ ਹੋਈ ਹੈ। ਬਾਕੀ ਜਿਹੜਾ ਫੈਬਰਿਕ ਹੈਗਾ, ਫੈਬਰਿਕ ਤੇ ਵੀ ਹੈਗੀ ਜਿਹੜੀ ਸਟੈਂਪ ਲੱਗੀ ਹੋਈ ਹੈਗੀ। ਇਹਦੇ ਵਿੱਚ ਚਾਰ ਕਲਰ ਅਵੇਲੇਬਲ ਨੇਗੇ, ਚਾਰੋਂ ਕਲਰ ਬਹੁਤ ਜ਼ਿਆਦਾ ਸੋਹਣੇ ਨੇਗੇ। ਆਪਾਂ ਤੁਹਾਨੂੰ ਸਾਰੇ ਸੂਟ ਓਪਨ ਕਰਕੇ ਦਿਖਾਵਾਂਗੇ। ਸਟੱਫ ਦੀ ਗੱਲ ਕਰੀਏ, ਸਟੱਫ ਕੁਆਲਿਟੀ ਬਹੁਤ ਵਧੀਆ ਹੈਗੀ। ਪਹਿਲੀ ਨਜ਼ਰ ਦੇ ਵਿੱਚ ਕੱਪੜਾ ਜਿਹੜਾ ਸੀਗਾ ਸਾਨੂੰ ਪਸੰਦ ਆ ਗਿਆ ਸੀਗਾ। ਉਮੀਦ ਹੋਊਗੀ ਕਿ ਤੁਹਾਨੂੰ ਵੀ ਬਹੁਤ ਸੋਹਣਾ ਲੱਗੂਗਾ ਇਹ ਸਟੱਫ। ਤੇ ਲਾਈਨਿੰਗ ਇਹ ਤੇ ਲੱਗੂਗੀ, ਤੁਸੀਂ ਲਗਵਾ ਸਕਦੇ ਹੋਗੇ, ਪਰ ਬਹੁਤ ਲਾਈਟ weight stuff ਹੈਗਾ, ਮੋਡਾਲ ਸਟੱਫ ਹੈਗਾ ਇਹ। ਲਓ ਜੀ, ਪਹਿਲਾ ਪ੍ਰਿੰਟ ਤੁਸੀਂ ਦੇਖ ਸਕਦੇ ਹੋਗੇ, ਬਹੁਤ ਜ਼ਿਆਦਾ ਸੋਹਣਾ ਹੈਗਾ ਤੇ ਬਿਲਕੁਲ ਮੁਲਾਇਮ, ਇੰਨਾ ਕੁ ਸੌਫਟ ਸਟੱਫ ਹੈਗਾ, ਜਿੰਨੇ ਵੀ ਮੈਂ ਗੱਲ ਕਰਾਂ ਉਨੀ ਤਾਰੀਫ ਕਰਾਂ ਉਨੀ ਹੀ ਥੋੜੀ ਹੈਗੀ ਇਹ ਸਟੱਫ ਬਾਰੇ। ਬਿਲਕੁਲ ਸੌਫਟ ਸਟੱਫ ਪਿਆ ਹੈਗਾ ਤੇ ਤੁਸੀਂ ਦੇਖ ਸਕਦੇ ਹੋਗੇ ਵੀ ਕਿੰਨਾ ਪਿਆਰਾ ਜਿਹਾ ਪ੍ਰਿੰਟ ਹੈਗਾ। ਬਾਕੀ ਤੁਸੀਂ ਪੈਚ ਵਰਕ, ਅੱਜ ਜਿੱਦਾਂ ਕਿ ਆਪਾਂ ਸਵੇਰੇ ਵੀਡੀਓ ਪਾਈ ਹੈਗੀ, ਉਹਦੇ ਵਿੱਚ ਆਪਾਂ ਪੈਚ ਵਰਕ ਦੇ ਕਾਫੀ ਜ਼ਿਆਦਾ ਸੂਟ ਦਿਖਾਏ ਸੀਗੇ। ਤੁਸੀਂ ਉਹਦੇ ਵਿੱਚੋਂ ਵੀ ਮਤਲਬ ਡਿਜ਼ਾਈਨ ਚੱਕ ਕੇ ਇਹਦੇ ਉੱਪਰ ਰੈਡੀ ਕਰਵਾ ਸਕਦੇ ਹੋਗੇ, ਜਾਂ ਬਹੁਤ ਸਾਰੇ ਡਿਜ਼ਾਈਨ ਹੁੰਦੇ ਨੇਗੇ ਹਨਾ, ਤਾਂ ਤੁਸੀਂ ਉੱਦਾਂ ਵੀ ਰੈਡੀ ਕਰਵਾ ਸਕਦੇ ਹੋਗੇ ਤੇ ਆਪਾਂ ਆਪਣੇ ਅਕੋਰਡਿੰਗ ਵੀ ਡਿਜ਼ਾਈਨ ਹੈਗਾ ਜਿਹੜਾ ਰੈਡੀ ਕਰਵਾ ਦਾਂਗੇ। ਲਓ ਜੀ, ਪਹਿਲਾ ਸੂਟ ਇਹ ਸੀਗਾ ਕਲਰ, ਕਲਰ ਸਾਰੇ ਹੀ ਸੋਹਣੇ ਨੇਗੇ ਤੇ ਇਹਦਾ ਪ੍ਰਾਈਸ ਰਹੂਗਾ ਜੀ ਬਾਈ ਸੌ ਪੰਜਾਹ। ਫੁੱਲ ਪਿਓਰ ਮੋਡਾਲ ਸਿਲਕ ਦੇ ਸੂਟ ਨੇਗੇ ਤੇ ਸਾਰੇ ਤੁਹਾਨੂੰ ਸਟੈਂਪ ਮਿਲੂਗੀ, ਵਿਦਆਊਟ ਸਟੈਂਪ ਤੁਹਾਡੇ ਕੋਲ ਇਹ ਸਟੱਫ ਨਹੀਂ ਆਊਗਾ। ਰਾਮਟੈਕਸ ਦੇ ਮਤਲਬ ਸੂਟ ਨੇਗੇ ਇਹ ਸਾਰੇ, ਉੱਤੇ ਮਤਲਬ ਸਟੈਂਪ ਹੈਗੀ ਰਾਮਟੈਕਸ ਦੀ, ਠੀਕ ਹੈ ਜੀ। ਸੈਕਿੰਡ ਕਲਰ ਹੈਗਾ ਗਾ, ਦੇਖੋ ਬਹੁਤ ਜ਼ਿਆਦਾ ਸੋਹਣਾ ਫਰੋਜ਼ੀ ਜਿਹਾ ਸ਼ੇਡ ਹੈਗਾ। ਇਹ ਆਲ ਓਵਰ ਸੂਟ ਰਹਿਣਗੇ, ਮੈਚਿੰਗ ਸੂਟ ਨਹੀਂ ਸੋਹਣੇ ਲੱਗਣੇ ਹੈਗੇ। ਲਓ ਜੀ, ਅਗਲਾ ਪ੍ਰਿੰਟ ਵੀ ਤੁਸੀਂ ਚੈੱਕ ਕਰ ਸਕਦੇ ਹੋਗੇ। ਦੇਖੋ, ਸਿਰਫ ਆਪਣੇ ਕੋਲੇ ਦੋ ਦੋ ਸੂਟ ਅਵੇਲੇਬਲ ਨੇਗੇ ਇੱਕ ਥਾਨ ਦੇ ਵਿੱਚ। ਦੇਖੋ ਤੁਸੀਂ ਫੈਬਰਿਕ ਦੇਖੋ, ਪ੍ਰਿੰਟ ਦੇਖੋ, ਬਹੁਤ ਜ਼ਿਆਦਾ ਸੋਹਣਾ ਹੈਗਾ। ਤੇ ਇਹਦੇ ਨਾਲ ਤੁਸੀਂ ਫਰੋਜ਼ੀ ਕਲਰ ਦਾ ਜਿੱਦਾਂ ਕਿ ਦੁਪੱਟਾ ਰੱਖ ਸਕਦੇ ਹੋ ਕੰਟਰਾਸਟ ਦੇ ਵਿੱਚ। ਤੁਸੀਂ ਨਹੀਂ ਕੰਟਰਾਸਟ ਲਾਉਣਾ ਹੈਗਾ ਤਾਂ ਬੇਸ ਨਾਲ ਦਾ ਵੀ ਲਗਾ ਸਕਦੇ ਹੋਗੇ। ਜਿੱਦਾਂ ਮਰਜ਼ੀ ਤੁਸੀਂ ਆਪਣੀ ਚੋਇਸ ਅਨੁਸਾਰ ਇਹ ਸੂਟਾਂ ਨੂੰ ਹੈ ਜਿਹੜਾ ਸੋਹਣਾ ਸੋਹਣਾ ਤਿਆਰ ਕਰਵਾ ਸਕਦੇ ਹੋ। ਰੰਗ ਤੁਹਾਨੂੰ ਇੱਕ ਤੋਂ ਇੱਕ ਹਟ ਕੇ ਮਿਲੂਗਾ ਸਾਰਿਆਂ ਦੇ ਵਿੱਚ। ਲਓ ਜੀ, ਇਹ ਜਿਹੜਾ ਸਟੱਫ ਹੈਗਾ, ਫੈਬਰਿਕ ਹੈਗਾ ਰਾਮਟੈਕਸ ਦਾ ਹਨਾ, ਤੇ ਮੋਡਾਲ ਸਿਲਕ ਦੇ ਸਟੱਫ ਹੈਗਾ। ਜਿੱਦਾਂ ਕਿ ਇਹ ਆਪਣੇ ਬੁਟੀਕ ਤੇ ਸਭ ਤੋਂ ਪਹਿਲਾਂ ਆਏ ਨੇਗੇ। ਫਿਲਹਾਲ ਮੇਰੇ ਮੈਨੂੰ ਨੀ ਲੱਗਦਾ ਵੀ ਕਿਸੇ ਨੇ ਬੁਟੀਕ ਵਾਲਿਆਂ ਨੇ ਵੀ ਇਹ ਸੂਟ ਪਾਏ ਨੇਗੇ, ਤੇ ਆਪਣੇ ਕੋਲੇ ਸਭ ਤੋਂ ਪਹਿਲਾਂ ਇਹ ਫੈਬਰਿਕ ਆਇਆ ਹੈਗਾ ਤੇ ਬਹੁਤ ਸੋਹਣੇ ਸੋਹਣੇ ਫੈਬਰਿਕ ਦੇ ਡਿਜ਼ਾਈਨ ਲੈ ਕੇ ਆਏ ਹੈਗੇ ਆਪਾਂ। ਵੀਡੀਓ ਨੂੰ ਅੱਗੇ ਲੰਬੇ ਟਾਈਮ ਤੱਕ ਜੁੜੇ ਰਹੋ ਸਾਡੇ ਨਾਲ ਤੇ ਬਹੁਤ ਸੋਹਣੇ ਸੋਹਣੇ ਤੁਹਾਨੂੰ ਸੂਟ ਲੈ ਕੇ ਆਏ ਹੈਗੇ, ਅਲੱਗ ਕੁਛ ਹਟ ਕੇ ਇਹਦੇ ਪ੍ਰਿੰਟ ਸਾਡੇ ਸੂਟ ਨੇਗੇ ਜਿਹੜੇ ਕਿਸੇ ਨਾਲ ਮੈਚ ਨਹੀਂ ਕਰਨਗੇ। ਤੇ ਕੁਆਲਿਟੀ ਵਾਈਜ਼ ਸਾਰੀਆਂ ਭੈਣਾਂ ਨੂੰ ਪਤਾ ਹੀ ਹੈ ਜਿਨ੍ਹਾਂ ਕੋਲੇ ਕੱਪੜੇ ਜਾਂਦੇ ਨੇਗੇ ਵੀ ਕਿੱਦਾਂ ਦੀ ਕੁਆਲਿਟੀ ਹੈਗੀ। ਲਓ ਜੀ, ਅੱਗੇ ਹੈਗਾ ਗਾ ਮਹਿੰਦੀ ਸ਼ੇਡ।
ਸਾਢੇ ਬਾਈ ਸੌ ਪ੍ਰਾਈਸ ਰਹੇਗਾ। ਇਹ ਹੈਗਾ ਕਿ ਚੌਥਾ ਰੰਗ ਹੈਗਾ। ਤੁਸੀਂ ਕਲਰ ਪ੍ਰਿੰਟ ਦੇਖ ਸਕਦੇ ਹੋਗੇ ਕਿੰਨਾ ਜ਼ਿਆਦਾ ਸੋਹਣਾ ਹੈਗਾ। ਦੇਖੋ ਜੀ, ਸਾਰੇ ਹੀ ਕਲਰਸ, ਮਤਲਬ ਪ੍ਰਿੰਟ ਤਾਂ ਚਲੋ ਸੇਮ ਨੇ, ਸਾਰੇ ਹੀ ਕਲਰ ਆਪੋ ਆਪਣੀ ਜਗ੍ਹਾ ਬਹੁਤ ਜ਼ਿਆਦਾ ਸੋਹਣੇ ਨੇਗੇ। ਸਾਰਾ ਜਿਹੜਾ ਚਾਰਟ ਹੈਗਾ ਇਹ ਗਰਮੀਆਂ ਵਾਲਾ ਹੈਗਾ। ਚਾਰੋਂ ਕਲਰ ਸੀਗੇ ਜਿਹੜੇ ਮੈਂ ਤੁਹਾਨੂੰ ਸ਼ੋਅ ਕਰ ਚੁੱਕੀ ਹਾਂ। ਸਾਢੇ ਬਾਈ ਸੌ ਇਹਨਾਂ ਦਾ ਪ੍ਰਾਈਸ ਰਹੇਗਾ। ਅਗਲੇ ਸੂਟ ਆ ਜਾਣਗੇ ਜੀ ਜੋਰਜੱਟ ਦੇ, ਭੈਣਾਂ ਦੀ ਬਹੁਤ ਜ਼ਿਆਦਾ ਡਿਮਾਂਡ ਤੇ ਰਹੇ ਨੇਗੇ। ਪਿਛਲੇ ਸਾਲ ਪਾਈ ਸੀ ਆਪਾਂ ਜੋਰਜੱਟ, ਇਸ ਵਾਰ ਇੱਕ ਵੀ ਸੂਟ ਨਹੀਂ ਪਾਇਆ ਹੈਗਾ ਜੋਰਜੱਟ ਦਾ ਆਪਾਂ ਸਟਾਕ ਦੇ ਵਿੱਚ, ਹੁਣ ਨਿਊ ਮੰਗਵਾਏ ਸੀਗੇ। ਲਓ ਜੀ, ਲਓ ਜੀ, ਪ੍ਰਿੰਟ ਤੁਸੀਂ ਦੇਖ ਸਕਦੇ ਹੋਗੇ। ਤੇ ਜੋਰਜੱਟ ਦੇ ਵਿੱਚ ਜਿੱਦਾਂ ਕਿ ਫਰੋਕ ਦਾ ਸਟਾਈਲ ਹੈਗਾ ਉਹ ਜ਼ਿਆਦਾ ਸੋਹਣਾ ਬਣਦਾ, ਸੂਟ ਵੀ ਚਲੋ ਜ਼ਿਆਦਾ ਸੋਹਣੇ ਬਣਦੇ ਨੇ। ਕਫਾਂ ਵਾਲੀਆਂ ਬਾਜ਼ਾਂ ਬਾਹਾਂ ਲਗਵਾ ਲਓ, ਬਾਜੂ ਕਫਾਂ ਵਾਲੀਆਂ ਲਗਵਾ ਲਓ, ਉਹ ਵੀ ਸਟਾਈਲ ਹੈ ਜਿਹੜਾ ਬਹੁਤ ਜ਼ਿਆਦਾ ਸੋਹਣਾ ਬਣਦਾ ਹੈਗਾ। ਇਸ ਤਰ੍ਹਾਂ ਇਹਨਾਂ ਨੂੰ ਤੁਸੀਂ ਸੂਟ ਹੈ ਰੈਡੀ ਕਰਵਾ ਸਕਦੇ ਹੋ, ਜਿੱਦਾਂ ਕਿ ਸ਼ਰਟ ਥੋੜ੍ਹੀ ਜਿਹੀ ਉੱਚੀ ਰਖਵਾ ਲਿਓ, ਅੱਜ ਕੱਲ੍ਹ ਜਿੱਦਾਂ ਟ੍ਰੈਂਡ ਦੇ ਵਿੱਚ ਹੈ। ਇੱਕ ਹਜ਼ਾਰ ਪੰਜਾਹ ਇਹਨਾਂ ਦਾ ਪ੍ਰਾਈਸ ਹੈ। ਬਿਲਕੁਲ ਲੇਟੈਸਟ ਡਿਜ਼ਾਇਨ ਨੇਗੇ, ਤੁਹਾਡੇ ਸਾਹਮਣੇ ਜਿਹੜਾ ਸਟਾਕ ਹੈਗਾ ਓਪਨ ਕੀਤਾ ਹੈਗਾ। ਤੇ ਲਓ ਜੀ, ਪਹਿਲਾ ਕਲਰ ਇਹ ਸੀਗਾ, ਤੁਸੀਂ ਦੇਖ ਸਕਦੇ ਹੋਗੇ ਬਲੈਕ ਹੈਗਾ। ਲਓ ਜੀ, ਨੈਕਸਟ ਹੈਗਾ ਗਾ ਬਲੂ ਸ਼ੇਡ ਹੈਗਾ। ਇਦਾਂ ਦੇ ਪ੍ਰਿੰਟ ਵੀ ਨੇਗੇ ਜਿਹੜੇ ਕਾਫੀ ਜ਼ਿਆਦਾ ਸੋਹਣੇ ਲੱਗਦੇ ਨੇਗੇ। ਇੱਕ ਹਜ਼ਾਰ ਇਹਨਾਂ ਦਾ, ਇੱਕ ਹਜ਼ਾਰ ਪੰਜਾਹ ਪ੍ਰਾਈਸ ਰਹੇਗਾ ਸਾਰੇ ਸੂਟਾਂ ਦਾ ਜੋਰਜੱਟ ਦਾ। ਲਓ ਜੀ, ਦੇਖੋ ਇਹ ਪ੍ਰਿੰਟ ਵੀ ਹੈ ਜਿਹੜਾ ਕਾਫੀ ਜ਼ਿਆਦਾ ਸੋਹਣਾ ਹੈਗਾ। ਇਹਨੂੰ ਵੀ ਤੁਸੀਂ ਜਿੱਦਾਂ ਕਿ ਪਿੰਕ ਕਲਰ ਦਾ ਦੁਪੱਟਾ ਰੱਖ ਸਕਦੇ ਹੋ, ਫਰੋਜ਼ੀ ਵੀ ਰੱਖ ਸਕਦੇ ਹੋਗੇ, ਬਹੁਤ ਸਾਰੇ ਕਲਰ ਨੇਗੇ, ਲਾਈਟ ਡਾਰਕ, ਜਿੱਦਾਂ ਵੀ ਤੁਸੀਂ ਦੁਪੱਟਾ ਲੈਣਾ ਚਾਹੁੰਦੇ ਹੋਗੇ ਉੱਦਾਂ ਲੈ ਸਕਦੇ ਹੋਗੇ। ਫਿਰ ਇਸ ਤੋਂ ਬਾਅਦ ਆ ਜਾਊਗਾ ਜੀ ਨੈਕਸਟ ਸੂਟ। ਵਾਈਟ ਦੇ ਵਿੱਚ ਹੈਗਾ।
ਦੇਖੋ ਜੀ, ਇਹਦਾ ਵੀ ਪ੍ਰਿੰਟ ਹੈ ਜਿਹੜਾ ਕੁਛ ਹਟ ਕੇ ਜਿਹਾ ਹੈਗਾ ਤੇ ਜੋਰਜਟ ਦੇ ਪ੍ਰਿੰਟ ਇਦਾਂ ਦੇ ਲੈ ਕੇ ਆਏਂਗੇ ਵੀ ਥੋੜੇ ਜਿਹੇ ਅਲੱਗ ਜਿਹੇ ਪ੍ਰਿੰਟ ਹੋਣ ਹਨਾ, ਤੇ ਡਿਜ਼ਾਈਨਿੰਗ ਅਲੱਗ ਜਿਹੀ ਦੀ ਹੋਵੇ, ਤਾਂ ਕਰਕੇ ਉਹ ਸੂਟ ਨੇਗੇ ਜਿਹੜੇ ਕਾਫੀ ਜ਼ਿਆਦਾ ਸੋਹਣੇ ਫਿਰ ਡਿਜ਼ਾਈਨ ਵਾਲੇ ਬਣ ਜਾਂਦੇ ਨੇਗੇ। ਸਟਿਚ ਕਰਵਾਉਣਾ ਚਾਹੁੰਦੇ ਹੋ, ਕਰਵਾ ਸਕਦੇ ਹੋਗੇ, ਪਰ ਥੋੜਾ ਜਿਹਾ ਟਾਈਮ ਦੇ ਕੇ ਚੱਲਣਾ ਪਊਗਾ। ਲਓ ਜੀ, ਦੇਖੋ, ਇਹ ਪ੍ਰਿੰਟ ਡਿਜ਼ਾਈਨ ਇਦਾਂ ਦਾ ਬਣਿਆ ਹੋਇਆ ਹੈਗਾ। ਜੋਰਜਟ ਬਹੁਤ ਜ਼ਿਆਦਾ ਮਤਲਬ ਸੌਫਟ ਜੋਰਜਟ, ਇਦਾਂ ਨਹੀਂ ਹੈਗਾ ਵੀ ਇਹ ਹਾਰਡ ਹੈ, ਬਿਲਕੁਲ ਸੌਫਟ ਜੋਰਜਟ ਹੈਗੀ। ਲਓ ਜੀ, ਨੈਕਸਟ ਸੂਟ ਹੈਗਾ ਗਾ ਪਿੰਕ ਪ੍ਰਿੰਟ ਦੇ ਵਿੱਚ ਹੈਗਾ, ਓਨੀਅਨ ਜਿਹਾ ਸ਼ੇਡ ਹੈ, ਪਿੰਕ ਵੀ ਨਹੀਂ ਹੈਗਾ। ਇਹ ਪ੍ਰਿੰਟ ਹੈ ਜਿਹੜਾ ਇਸ ਤਰ੍ਹਾਂ ਬਣਿਆ ਹੋਇਆ ਹੈਗਾ। ਜੋ ਤੁਸੀਂ ਇਹਨਾਂ ਨੂੰ ਸਿਲਾਈ ਕਰਵਾਓਗੇ, ਸਾਰੇ ਹੀ ਪ੍ਰਿੰਟ ਬਹੁਤ ਜ਼ਿਆਦਾ ਸੋਹਣੇ ਨੇ ਆਪੋ ਆਪਣੀ ਜਗ੍ਹਾ ਤੇ, ਜਦੋਂ ਸਟਿਚ ਕਰਵਾਓਗੇ ਬਹੁਤ ਜ਼ਿਆਦਾ ਸੋਹਣੇ ਲੱਗਣਗੇ। ਫਿਟਿੰਗ ਇਹਨਾਂ ਦੀ ਬਹੁਤ ਜ਼ਿਆਦਾ ਸੋਹਣੀ ਆਉਂਦੀ ਹੈ। ਲਓ ਜੀ, ਇਸ ਤੋਂ ਬਾਅਦ ਆ ਜਾਊਗਾ ਜੀ ਡਾਰਕ ਫਰੋਜ਼ੀ ਕਲਰ। ਜਿਹੜਾ ਇਹ ਕਲਰ ਹੈ ਜ਼ਿਆਦਾਤਰ ਮਤਲਬ ਪਿਓਰ ਤੇ ਆਉਂਦਾ ਹੁੰਦਾ ਹੈਗਾ। ਤੁਸੀਂ ਉਹ ਸਟੈਂਪ ਵੀ ਦੇਖ ਸਕਦੇ ਹੋਗੇ, ਉਹ ਤੇ ਵੀ ਲਿਖਿਆ ਹੋਇਆ ਪਿਓਰ ਜੋਰਜਟ, ਇਸ ਤਰ੍ਹਾਂ ਹੀ ਸਟੈਂਪ ਲੱਗੀ ਹੋਈ ਹੈ। ਤੇ ਜੋਰਜਟ ਦੀ ਕੁਆਲਿਟੀ ਬਹੁਤ ਜ਼ਿਆਦਾ ਵਧੀਆ ਹੈਗੀ, ਸਟੱਫ ਬਹੁਤ ਵਧੀਆ। ਇੱਕ ਹਜ਼ਾਰ ਪੰਜਾਹ ਪ੍ਰਾਈਸ ਹੈ। ਸਾਰਿਆਂ ਦੇ ਅਲੱਗ-ਅਲੱਗ ਪ੍ਰਿੰਟ ਨੇ, ਤੁਸੀਂ ਦੋ ਲੈਣਾ ਚਾਹੁੰਦੇ ਹੋਗੇ, ਚਾਰ ਲੈਣਾ ਚਾਹੁੰਦੇ ਹੋਗੇ, ਤੁਸੀਂ ਲੈ ਸਕਦੇ ਹੋ ਬੇਫਿਕਰ ਹੋ ਕੇ, ਕਿਉਂਕਿ ਸੇਮ ਪ੍ਰਿੰਟ ਕਿਸੇ ਦਾ ਵੀ ਨਹੀਂ ਹੈਗਾ।
ਲਓ ਜੀ, ਲਾਸਟ ਸੂਟ ਹੈਗਾ, ਇਹਦੇ ਪ੍ਰਿੰਟ ਡਿਜ਼ਾਈਨ ਇੱਦਾਂ ਬਣਿਆ ਹੋਇਆ। ਇਹਦੇ ਨਾਲ ਤੁਸੀਂ ਰਸਟ ਸੋਹਣਾ ਰਸਟ ਸ਼ੇਡ ਦਾ ਦੁਪੱਟਾ ਰੱਖ ਸਕਦੇ ਹੋਗੇ ਇਹਦੇ ਨਾਲ ਤੁਸੀਂ, ਤੇ ਰਸਟ ਹੀ ਤੁਸੀਂ ਇੱਥੇ ਬਰੀਕ ਪਾਈਪਿੰਗ ਜਾਂ ਲੈਸ ਵਗੈਰਾ ਦਾ ਡਿਜ਼ਾਈਨ ਦੇ ਸਕਦੇ ਹੋਗੇ। ਇਸ ਤਰ੍ਹਾਂ ਜਿਹੜੇ ਸੂਟ ਨੇਗੇ ਸਾਰੇ ਆਪੋ ਆਪਣੀ ਜਗ੍ਹਾ ਬਹੁਤ ਜ਼ਿਆਦਾ ਸੋਹਣੇ ਨੇਗੇ। ਤੇ ਜਿਹੜੇ ਮੋਡਾਲ ਦੇ ਸੂਟ ਨੇਗੇ ਰਾਮਟੈਕਸ ਦੇ, ਉਹਦਾ ਸਾਢੇ ਬਾਈ ਸੌ ਪ੍ਰਾਈਸ ਹੈਗਾ। ਜਿਹੜੇ ਜੋਰਜਟ ਨੇ ਉਹਦਾ ਇੱਕ ਹਜ਼ਾਰ ਪੰਜਾਹ ਪ੍ਰਾਈਸ ਹੈਗਾ। ਮੈਨੂੰ ਪੂਰੀ ਉਮੀਦ ਹੈ ਕਿ ਤੁਹਾਨੂੰ ਅੱਜ ਵਾਲੇ ਸੂਟ ਨੇਗੇ ਜਿਹੜੇ ਪਸੰਦ ਆਏ ਹੋਣਗੇ। ਕਮੈਂਟ ਕਰਕੇ ਜ਼ਰੂਰ ਦੱਸ ਦਿਓ ਤੇ ਅਗਲੀ ਵੀਡੀਓ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ। ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।
ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।